ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਅਸੀਂ ਭਾਜਪਾ ਜਲੰਧਰ ਦੀ ਟੀਮ, ਸਾਡੇ ਅਧਿਅਕਸ਼, ਸਾਡੇ ਜਨਰਲ ਸਕੱਤਰ, ਭਾਜਪਾ ਦੀ ਸੀਨੀਅਰ ਲੀਡਰਸ਼ਿਪ, ਅਸੀਂ 16 ਜਨਵਰੀ ਨੂੰ ਇੱਕ ਭਾਜਪਾ ਜਲੰਧਰ ਵੱਲੋਂ ਮੰਗ ਪੱਤਰ ਰੱਖਿਆ ਸੀ ਸ਼੍ਰੀ ਜੋਤਿਰਾਦਿੱਤਿਆ ਸਿੰਧਿਆ ਜੀ ਲਈ, ਮਿਨਿਸਟਰ ਆਫ ਸਿਵਲ ਐਵੀਏਸ਼ਨ, ਕਿ ਆਦਮਪੁਰ ਤੋਂ ਦਿੱਲੀ, ਆਦਮਪੁਰ ਤੋਂ ਨੰਦੇੜ ਤੇ ਵੱਖ-ਵੱਖ ਜਗ੍ਹਾ ਫਲਾਈਟ ਸ਼ੁਰੂ ਕੀਤੀ ਜਾਵੇ। ਸਿੰਧਿਆ ਜੀ ਨੇ ਅੱਜ ਸਾਡੇ ਸਾਰੇ ਪੰਜਾਬ ਦਾ, ਭਾਜਪਾ ਦਾ ਤੇ ਖਾਸ ਕਰਕੇ ਜਲੰਧਰ ਟੀਮ ਦਾ ਮਾਣ ਰੱਖਦੇ ਹੋਏ ਇਹ ਇੱਕ ਸੁਨੇਹਾ ਭੇਜਿਆ ਹੈ ਆਪਣੀ ਇੱਕ ਪੱਤਰ ਰਾਹੀਂ ਕਿ ਆਦਮਪੁਰ ਤੋਂ ਹੁਣ ਫਲਾਈਟ ਸ਼ੁਰੂ ਹੋਣ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਉਡਾਨ ਸਕੀਮ ਹੈ, ਆਦਮਪੁਰ ਤੋਂ ਨੰਦੇੜ, ਆਦਮਪੁਰ ਤੋਂ ਗੋਆ, ਆਦਮਪੁਰ ਤੋਂ ਬੰਗਲੌਰ, ਆਦਮਪੁਰ ਤੋਂ ਕਲਕੱਤੇ ਤੇ ਆਦਮਪੁਰ ਤੋਂ ਬੰਬੇ। ਹੁਣ ਜਲੰਧਰ ਵਾਸੀਆਂ ਲਈ, ਪੰਜਾਬ ਦੇ ਵਸਨੀਕਾਂ ਲਈ ਇੱਕ ਬਹੁਤ ਖੁਸ਼ੀ ਦੀ ਖਬਰ ਹੈ। ਚਾਹੇ ਟੂਰਿਜ਼ਮ ਹੋਵੇ, ਚਾਹੇ ਵਪਾਰੀ ਹੋਏ, ਚਾਹੇ ਜਿਨ੍ਹਾਂ ਦੀ ਆਸਥਾ ਜੁੜੀ ਹੈ, ਚਾਹੇ ਜੋ ਆਪਣੇ ਪਰਿਵਾਰ ਦੇ ਜਿਹੜੇ ਲੋਕੀ ਵੱਖ-ਵੱਖ ਜਗ੍ਹਾ ਰਹਿੰਦੇ ਹਿੰਦੁਸਤਾਨ, ਉੱਥੇ ਮਿਲਣਾ ਚਾਹਣ, ਜਲਦ ਤੋਂ ਜਲਦ, ਤੁਰੰਤ ਤੋਂ ਤੁਰੰਤ ਆਦਮਪੁਰ ਤੋਂ ਫਲਾਈਟਾਂ ਸ਼ੁਰੂ ਹੋਣੀਆਂ। ਪੂਰੀ ਪੰਜਾਬ ਭਾਜਪਾ ਟੀਮ ਤੇ ਖਾਸ ਕਰ ਜਲੰਧਰ ਟੀਮ ਸਿੰਧਿਆ ਜੀ ਦਾ ਧੰਨਵਾਦ ਕਰਦੇ ਹੈ ਤੇ ਮੋਦੀ ਜੀ ਤੇ ਸਿੰਧਿਆ ਜੀ ਦੀ ਜਿਹੜੀ ਵਿਜ਼ਨ ਹੈ, ਜਲਦ ਹੀ ਸਾਨੂੰ ਖੁਸ਼ਖਬਰੀ ਮਿਲੂਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।